ਪਹੁੰਚਣ ਦੀ ਕਿਰਪਾਲਤਾ ਕਰੀਏ, ਤਾਂ ਜੋ ਸਾਰਿਆਂ ਦੀ ਸੰਗਤ ਕੀਤਿਆਂ ਗੁਰੂ ਨੂੰ ਪ੍ਰਵਾਨ ਹੋ ਜਾਵੇ। ਗੁਰੂ ਮਹਾਰਾਜ ਜੀਆਂ ਦੇ ਅੱਜ ਦੇ ਅੰਮ੍ਰਿਤ ਵੇਲੇ ਦੇ ਪਾਵਨ ਫਰਮਾਨ ਦੇ ਦੁਆਰਾ ਸਮਝਣਾ ਕਰੀਏ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ,
ਸੋਹੀਐ, ਸਭਨਾ ਦਾ ਵੇਸਾਹੁ।
ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਫਲ ਗੁਣ ਆਨੰਦ ਉਪਾਰਜਨਾ, ਹਰ ਸਜਣ ਪ੍ਰਗਟਿਆਏ। ਸੰਤ ਸਹਾਈ ਰਾਮ ਕੇ, ਕਰ ਕਿਰਪਾ ਦੀਆ ਮਿਲਾਏ। ਫਲ ਗੁਣ ਆਨੰਦ ਉਪਾਰਜਨਾ, ਹਰ ਸਜਣ ਪ੍ਰਗਟਿਆਏ। ਸੰਤ ਸੁਹਾਈ ਰਾਮ ਕੇ, ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁਖਾ ਨਾਹੀ ਜਾਏ। ਏਸ਼ਾ ਪੁਨੀ ਵਡਭਾਗਣੀ, ਵਰ ਪਾਇਆ ਹਰ ਰਾਇ। ਮਿਲ ਸਈਆ ਮੰਗਲ ਗਾਵਹੀ, ਗੀਤ ਗੋਵਿੰਦ ਅਲਾਇ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨਾ ਲਾਇ। ਹਾਲਤ ਪਲਤ ਸਵਾਰਿਓਨ, ਨਿਹਚਲ ਦਿੱਤੀਅਨ ਜਾਇ। ਸੰਸਾਰ ਸਾਗਰ ਤੇ ਰਖਿਆਨ, ਬਹੁਰ ਨਾ ਜਨਮੈ ਧਾਇ। ਜਿਹਵਾ ਏਕ ਅਨੇਕ ਗੁਣ ਤਾਰੇ, ਨਾਨਕ ਚਰਨੀ ਪਾਏ। ਫਲ ਗੁਣ ਨਿਤ ਸਾਲਾਹੀਐ, ਜਿਸਨੋ ਤਿਲ ਨਾ ਕਮਾਏ। ਜਿਹਵਾ ਏਕ ਅਨੇਕ ਗੁਣ ਤਾਰੇ, ਨਾਨਕ ਚਰਨੀ ਪਾਏ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਕਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਅੰਮ੍ਰਿਤ ਵੇਲੇ ਦਾ ਪਾਵਨ ਫਰਮਾਨ ਧੰਨ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਜੋ ਹੁਕਮ ਦੇ ਅੰਦਰ ਫੱਗਣ ਦਾ ਮਹੀਨਾ ਚੜ੍ਹਨਾ ਕਰਵਾਇਆ ਹੈ। ਸਤਿਗੁਰਾਂ ਜੀ ਨੇ ਆਪਾਂ ਨੂੰ ਹੁਕਮ ਦੇ ਵਿੱਚ ਉਪਦੇਸ਼ ਬਖਸ਼ਣਾ ਕੀਤਾ ਹੈ, ਜੋ ਕਿ ਗੁਰੂ ਮਹਾਰਾਜ ਜੀਆਂ ਦੇ ਪਾਵਨ ਅੰਗ 136 ਅੰਗ ਤੇ ਸੁਭਾਇਮਾਨ ਹੈ। ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਮੁਖਾਰਬਿੰਦ ਤੋਂ ਪਾਵਨ ਫਰਮਾਨ ਉਚਾਰਨ ਕੀਤਾ ਗਿਆ ਹੈ। ਗੁਰੂ ਪਾਤਸ਼ਾਹ ਜੀ ਦੇ ਅੰਮ੍ਰਿਤ ਵੇਲੇ ਦੇ ਫਰਮਾਨ ਦੀ ਉਪਦੇਸ਼ਤਾ ਜੋ ਆਪਾਂ ਨੂੰ ਉਪਦੇਸ਼ ਹੈ, ਗੁਰੂ ਪਾਤਸ਼ਾਹ ਜੀ ਬਖਸ਼ਣਾ ਕਰ ਰਹੇ ਹਨ। ਆਓ ਭਾਈ, ਗੁਰੂ ਕੇ ਚਰਨਾਂ ਵਿੱਚ ਹਾਜ਼ਰੀ ਭਰੀਏ। ਜਿੰਨਾ ਵੀ ਅੱਧਾ ਘੰਟਾ, 1 ਘੰਟਾ ਗੁਰੂ ਕਾ ਸਿਮਰਨ ਕਰਾਂਗੇ, ਘੜੀਆਂ ਗੁਰੂ ਪਾਤਸ਼ਾਹ ਜੀ ਨੇ ਸਫਲਾ ਕਰ ਦੇਣੀਆਂ ਹਨ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਫਲ ਗੁਣ ਆਨੰਦ ਉਪਾਰਜਨਾ, ਹਰ ਸਜਣ ਪ੍ਰਗਟਿਆਏ। ਗੁਰੂ ਪਾਤਸ਼ਾਹ ਮਹਾਰਾਜ ਜੀ ਫੱਗਣ ਮਹੀਨੇ ਵਿੱਚ ਉਪਾਰਜਨਾ, ਉਪਜ, ਪ੍ਰਕਾਸ਼, ਸਿਆਲੀ ਰੁੱਤ ਦੀ ਕਰੜੀ ਸਰਦੀ ਪਿੱਛੋਂ ਬਹਾਰ ਮਹਾਰਾਜ ਕਹਿੰਦੇ ਫਿਰਨ ਤੇ ਫੱਗਣ ਦੇ ਮਹੀਨੇ ਵਿੱਚ ਲੋਕ ਹੋਲੀਆਂ ਦੇ ਰੰਗ ਤਮਾਸ਼ਿਆਂ ਦੇ ਰਾਹੀਂ ਖੁਸ਼ੀ ਮਹਾਰਾਜ ਕਹਿੰਦੇ ਮਨਾਉਂਦੇ ਹਨ, ਪਰ ਫੱਗਣ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਉਹਨਾਂ ਜੀਵ ਇਸਤਰੀਆਂ ਦੇ ਅੰਦਰ ਆਤਮਿਕ ਆਨੰਦ ਪੈਦਾ ਹੁੰਦਾ ਹੈ, ਜਿਨ੍ਹਾਂ ਦੇ ਹਿਰਦੇ ਦੇ ਅੰਦਰ ਸੱਜਣ ਜਿਹੜਾ ਹੈ ਧੰਨ ਗੁਰੂ ਅਕਾਲ ਪੁਰਖ ਆਤਮਿਕ ਆਨੰਦ ਪੈਦਾ ਕਰ ਦਿੰਦਾ ਹੈ। ਸੱਜਣ ਹਰੀ ਪ੍ਰਤੱਖ ਆਪ ਉਹਨਾਂ ਦੇ ਹਿਰਦੇ ਵਿੱਚ ਆ ਵਸਦਾ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਦੱਸਣਾ ਕਰ ਰਹੇ ਨੇ, ਜਿਵੇਂ ਇਹ ਜਿਹੜਾ ਫੱਗਣ ਦਾ ਮਹੀਨਾ ਹੈ, ਲਾਸਟ ਸਾਲ ਦਾ ਲਾਸਟ ਮਹੀਨਾ ਹੈ। ਤੇ ਸਾਧ ਸੰਗਤ ਜੀ, ਜੋ ਪਹਿਲਾ ਮਹੀਨਾ ਚੜ੍ਹੇਗਾ, ਚੇਤ ਗੋਬਿੰਦ ਅਰਾਧੀਐ ਹੋਵੇ ਆਨੰਦ ਘਣਾ, ਇਸ ਤੋਂ ਉਪਰੰਤ ਹੁਣ ਸਾਧ ਸੰਗਤ ਜੀ, ਚੇਤ ਦਾ ਮਤਲਬ ਚੇਤਣਾ, ਯਾਦ ਕਰਨਾ। ਜਿਵੇਂ ਕਿ ਆਪਾਂ ਬੀਜ ਪਾਉਂਦੇ ਆ ਸਾਧ ਸੰਗਤ ਜੀ, ਹੁਣ ਆਪਾਂ ਨੂੰ ਪਤਾ ਹੈ ਕਿ ਖੇਤੀ ਕਰਨੀ ਹੈ ਤੇ ਆਪਾਂ ਨੂੰ ਯਾਦ ਹੈ ਵੀ ਆਪਾਂ ਜਿਹੜੀ ਹਾੜੀ ਦੀ ਜਾਂ ਸਾਉਣੀ ਦੀ ਫਸਲ ਬੀਜਣੀ ਹੈ ਤੇ ਉਸ ਦੇ ਬਾਰੇ ਯਾਦ ਹੈ, ਚੇਤਾ ਹੈ, ਚੇਤਨਾ ਰੱਖੀ ਹੋਈ ਹੈ। ਤੇ ਮਹਾਰਾਜ ਕਹਿੰਦੇ ਹੁਣ ਫਲ ਤੇ ਗੁਣ, ਕਿਉਂਕਿ ਲਾਸਟ ਆਪਾਂ ਇਹੀ ਕਹਿੰਦੇ ਨਾ ਵੀ ਭਗਤੀ ਦੇ ਦੌਰਾਨ ਆਪਾਂ ਪਾਠ ਕਰਦੇ ਹਾਂ, ਅਰਦਾਸ ਕਰਦੇ ਹਾਂ ਵੀ ਸਾਨੂੰ ਫਲ ਮਿਲਣਾ ਚਾਹੀਦਾ। ਹੁਣ ਫਲ ਕਿਹੜਾ ਹੁੰਦਾ? ਗੁਣਾਂ ਦਾ। ਤੇ ਮਹਾਰਾਜ ਕਹਿੰਦੇ ਆਨੰਦ ਉਪਾਰਜਣਾ, ਆਨੰਦ ਮਹਾਰਾਜ ਬਖਸ਼ਦਾ ਹੈ। ਤੇ ਹਰ ਸੱਜਣ ਪ੍ਰਗਟ ਆਏ, ਸੱਜਣ ਜਿਹੜਾ ਹੈ ਪ੍ਰਮਾਤਮਾ ਅਕਾਲ ਪੁਰਖ ਮਹਿਸੂਸ ਕੀਤਾ ਜਾ ਰਿਹਾ। ਤੇ ਦਰਸ਼ਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਤੋਂ ਹੋ ਰਹੇ। ਤੇ ਸਾਧ ਸੰਗਤ ਜੀ, ਹੁਣ ਜਦੋਂ ਆਪਾਂ ਇਹ ਚੇਤਾ ਕੀਤਾ ਹੈ ਨਾ, ਬੀਜ ਬੀਜਿਆ, ਵੀ ਚੇਤੇ ਵਿੱਚ ਆ ਗਿਆ, ਜਿਵੇਂ ਫਸਲ ਦਾ ਬੀਜ ਧਰਤੀ ਵਿੱਚ ਲਾ ਦਿੱਤਾ। ਤੇ ਹੁਣ ਆਪਾਂ ਨੂੰ ਇਹ ਪਤਾ ਲੱਗ ਗਿਆ ਵੀ ਅਸੀਂ ਫਸਲ ਬੀਜ ਦਿੱਤੀ ਹੈ। ਤੇ ਹੁਣ ਸਾਧ ਸੰਗਤ ਜੀ, ਉਸ ਦੀ ਦੇਖ ਰੇਖ ਆਪਾਂ ਕਰ ਰਹੇ ਤੇ ਆਪਾਂ ਨੂੰ ਪਤਾ ਵੀ 6 ਮਹੀਨਿਆਂ ਬਾਅਦ ਇਹਦਾ ਫਲ ਪ੍ਰਾਪਤ ਹੋਣਾ ਹੈ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਫਿਰ ਮਹਾਰਾਜ ਕਹਿੰਦੇ RAM ਕੀ ਸਹਾਈ, ਪਰਮਾਤਮਾ ਦੇ ਜਿਹੜੇ ਬਖਸ਼ੇ ਹੋਏ, ਪਰਮਾਤਮਾ ਦੇ ਨਾਲ ਮਿਲਣ ਦੇ ਵਿੱਚ ਗੁਰੂ ਪਾਤਸ਼ਾਹ ਕਹਿੰਦੇ ਸਹਾਇਤਾ ਕਰਨ ਵਾਲੇ। ਤੇ ਸਾਧ ਸੰਗਤ ਜੀ, ਹੁਣ ਕਰਨ ਵਾਲੇ ਸੰਤ ਜਿਹੜੇ ਮਿਹਰ ਕਰਕੇ ਉਹਨਾਂ ਨੂੰ ਕੀ ਕਰਦੇ ਨੇ? ਪ੍ਰਭੂ ਦੇ ਨਾਲ ਜੋੜ ਦਿੰਦੇ ਨੇ। ਸੰਤ ਸਹਾਈ ਰਾਮ ਕੇ ਕਰ, ਮਹਾਰਾਜ ਕਹਿੰਦੇ ਕੀ ਕਰ? ਕਿਰਪਾ ਦੀਆ ਮਿਲਾਏ। ਕਿਰਪਾ ਉਹ ਸੰਤਾਂ ਰਾਹੀਂ ਪਰਮਾਤਮਾ ਨੂੰ ਮਿਲਣਾ ਹੋ ਜਾਂਦਾ ਹੈ। ਸੇਜ ਸੁਹਾਵੀ ਸਰਬ ਸੁਖ, ਹੁਣ ਦੁਖਾ ਨਾਹੀ ਜਾਏ। ਫਿਰ ਮਹਾਰਾਜ ਕਹਿੰਦੇ ਹਿਰਦਾ ਜਾਏ ਥਾਂ, ਉਹਨਾਂ ਦੇ ਹਿਰਦਾ ਸੇਜ ਸੁੰਦਰ ਬਣ ਜਾਂਦੀ ਹੈ। ਉਹਨਾਂ ਨੂੰ ਸਾਰੇ ਹੀ ਸੁੱਖ ਜਿਹੜੇ ਨੇ ਗੁਰੂ ਪਾਤਸ਼ਾਹ ਜੀ ਪ੍ਰਾਪਤ ਕਰਕੇ ਦੇ ਦਿੰਦਾ ਹੈ। ਅਤੇ ਸਾਧ ਸੰਗਤ ਜੀ, ਕੀ ਹੁੰਦਾ ਹੈ? ਮਹਾਰਾਜ ਕਹਿੰਦੇ ਫਿਰ ਦੁੱਖਾਂ ਲਈ ਉਹਨਾਂ ਦੇ ਹਿਰਦੇ ਵਿੱਚ ਕਿਤੇ ਵੀ ਰਤਾ ਥਾਂ ਵੀ ਨਹੀਂ ਮਹਾਰਾਜ ਕਹਿੰਦੇ ਰਹਿਣ ਦਿੰਦਾ, ਕਿਉਂਕਿ ਗੁਰੂ ਪਾਤਸ਼ਾਹ ਜੀ ਦੇ ਸੰਤਾਂ ਨੇ ਸਹਾਈ ਕਰਾ ਦਿੱਤਾ। ਤੇ ਮਹਾਰਾਜ ਕਹਿੰਦੇ ਦੁੱਖ ਰਹਿਣ ਹੀ ਨਹੀਂ ਦਿੱਤਾ। ਹੁਣ ਜਿਵੇਂ ਸਾਧ ਸੰਗਤ ਜੀ ਆਪਾਂ ਫਸਲ ਬੀਜ ਦਿੱਤੀ ਹੈ ਤੇ ਹੁਣ ਕੀ ਹੋਣਾ ਹੈ, ਆਪਾਂ ਉਹਦਾ ਖਿਆਲ ਰੱਖਣਾ ਕਿ ਉਹਨੂੰ ਦੁੱਖ ਨਾ ਲੱਗੇ ਕੋਈ। ਆਪਾਂ ਵੇਖਦੇ ਹਾਂ ਨਾ, ਹੁਣ ਆਹ ਤੇਲਾ ਪੈਣਾ ਤੇ ਆਪਾਂ ਪਹਿਲਾਂ ਤੋਂ ਹੀ ਪੰਪ ਚੱਕ ਲਏ ਵੀ ਇਹਦੀ ਸੁਰੱਖਿਆ ਕਰਨੀ ਹੈ। ਤੇ ਹੁਣ ਆਪਾਂ ਕੀ ਖਿਆਲ ਰੱਖਣਾ, ਆਪਣੀ ਸੁਰੱਖਿਆ ਕੌਣ ਕਰੂ? ਆਪਣੀ ਸੁਰੱਖਿਆ ਨਾਮ ਨੇ ਕਰਨੀ। ਪਰ ਆਪਾਂ ਇਹ ਨਾ ਸਮਝੀਏ ਵੀ ਅੱਜ ਹੀ ਅਸੀਂ ਨਾਮ ਜਪਿਆ ਤੇ ਸ਼ਾਮਾਂ ਨੂੰ ਸਾਨੂੰ ਫਲ ਮਿਲ ਜਾਵੇ, ਇਹ ਨਹੀਂ ਹੋ ਸਕਦਾ। ਫਸਲ ਨੂੰ ਵੀ 6 ਮਹੀਨੇ ਲੱਗਦੇ ਨੇ ਤੇ ਆਪਾਂ ਸਾਲ ਵਿੱਚ ਦੋ ਫਸਲਾਂ ਕੱਢਦੇ ਹਾਂ, ਜੇ ਚੰਗੀ ਦੇਖ ਰੇਖ ਕਰਦੇ ਹਾਂ। ਹੁਣ ਆਪਾਂ ਫਸਲ ਨੂੰ ਦਵਾਈ ਬੂਟੀ ਪਾਈ ਹੈ, ਉਹਨੇ ਸੁਰੱਖਿਅਤ ਹੋ ਜਾਣਾ। ਤੇ ਹੁਣ ਆਪਾਂ ਨੂੰ ਸੁਰੱਖਿਅਤ ਕਿਹਨੇ ਕਰਨਾ? ਗੁਰੂ ਦੇ ਨਾਮ ਨੇ, ਜਿਹੜੇ ਕੀ ਆਉਣੇ ਨੇ। ਕਈ ਵਾਰ ਸਾਡੇ ਮਨ ਵਿੱਚ ਆ ਜਾਵੇ ਕਿ ਮੇਰੇ ਵਰਗੇ, ਲੈ ਮੈਂ ਹੀ ਉੱਠ ਕੇ ਆਉਣਾ ਇੰਨੀ ਦੂਰੋਂ ਚੱਲ ਕੇ, ਹੈਂ, ਤੇ ਮੈਂ ਹੀ ਨਾਮ ਜਪਦਾ, ਬਾਕੀ ਤੇ ਸੁੱਤੇ ਪਏ, ਇਹਨਾਂ ਦਾ ਭਲਾ ਕਿਵੇਂ ਹੋਵੇ? ਪਰ ਮਹਾਰਾਜ ਕਹਿੰਦੇ ਨੀਵਾਂ ਰਹਿ, ਹੰਕਾਰ ਨਹੀਂ ਕਰਨਾ, ਇਹਦਾ ਕੋਈ ਹੰਕਾਰ ਨਹੀਂ ਹੈ। ਤੇ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਹੁਣ ਇਹਨਾਂ ਦੁੱਖਾਂ ਤੋਂ ਬਚਣ ਲਈ ਸਤਿਗੁਰਾਂ ਜੀ ਨੇ ਸਾਨੂੰ ਕੀ ਬਖਸ਼ਿਆ? ਨਾਮ। ਵੀ ਸੁਰੱਖਿਅਤ ਰੱਖਣ ਲਈ ਮਨ ਨੂੰ। ਹੁਣ ਸਾਡੇ ਚੇਤੇ ਵਿੱਚ ਰਹਿਣਾ ਚਾਹੀਦਾ, ਕਿਉਂਕਿ ਅਗਲਾ ਮਹੀਨਾ ਪਹਿਲਾ ਮਹੀਨਾ ਚੜ੍ਹਨਾ, ਇਸ ਤੋਂ ਉਪਰੰਤ ਇਹ ਲਾਸਟ ਵਾਲਾ ਮਹੀਨਾ। ਹੁਣ ਇਹਦੇ ਵਿੱਚ ਆਪਾਂ ਨੂੰ ਮਹਾਰਾਜ ਫਲ ਦੇ ਰਹੇ ਨੇ, ਸਾਰੇ ਸਾਲ ਦੀ ਕੀਤੀ ਕਮਾਈ।
ਸਾਰੇ ਸਾਲ ਤੋਂ ਆਪਾਂ ਕਹਿੰਦੇ ਨਾ ਵੀ ਜਵਾਨੀ, ਬੁਢਾਪਾ, ਅਸੀਂ ਜਵਾਨੀ 'ਚ ਜੀ ਐਸ਼ ਲੈਣੀ, ਬੁਢਾਪੇ 'ਚ ਜਾ ਕੇ ਅਸੀਂ ਨਾਮ ਜਪਾਂਗੇ, ਅੰਮ੍ਰਿਤਧਾਰੀ ਬਣਾਂਗੇ। ਮਹਾਰਾਜ ਕਹਿੰਦੇ ਇਹ ਸਾਰੇ ਤੇਰੇ ਬਹਾਨੇ ਨੇ। ਤੇ ਹੁਣ ਮਹਾਰਾਜ ਇਹ ਲਾਸਟ ਵਾਲਾ ਜਿਹੜਾ ਮਹੀਨਾ ਸਾਲ ਦਾ, ਉਹਦੀ ਵਿਚਾਰ ਦੱਸ ਰਹੇ ਨੇ ਕਿ ਭਾਈ ਜੇ ਗੁਰੂ ਦਾ ਸੁੱਖ ਲੈਣਾ ਹੈ ਤੇ ਫਿਰ ਦੁੱਖਾਂ ਨੂੰ ਮਹਾਰਾਜ ਜੀ ਨੇ ਦੂਰ ਕਰਨਾ ਹੈ, ਤੇ ਤੂੰ ਕਹਿੰਦਾ ਪ੍ਰਾਪਤ ਹੋਵੇ ਗੁਣਾਂ ਦਾ, ਤੇ ਜੇ ਗੁਰੂ ਨੂੰ ਛੱਡ ਕੇ ਕਿਤੇ ਹੋਰ ਤੁਰਿਆ ਫਿਰੇ ਤੇ ਫਿਰ ਮਹਾਰਾਜ ਕਹਿੰਦੇ ਫਲ ਨਹੀਂ ਮਿਲਣਾ। ਇਹਦੇ ਕਰਕੇ ਮਹਾਰਾਜ ਕਹਿੰਦੇ ਤੈਨੂੰ ਚੇਤਨਾ ਦਿੱਤੀ ਹੈ ਵੀ ਚੇਤ ਕਰ, ਅਰਾਧਿਆ ਕਰ ਇਸ ਨੂੰ, ਗੁਰੂ ਨਾਨਕ ਦੇ ਦਰ ਦੇ ਸ਼ਬਦ ਨੂੰ ਅਰਾਧਿਆ ਕਰ। ਇਛ ਪੁੰਨੀ ਵਡਭਾਗਣੀ ਵਰ ਪਾਇਆ ਹਰ ਰਾਏ। ਹੁਣ ਕਈਆਂ ਨੇ ਜੋ ਵਾਰ ਵੀ ਤੂੰ ਆਹ ਪੜ੍ਹੇਗਾ ਨਾ ਬਾਣੀ, ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ। ਮਹਾਰਾਜ ਜੀ ਨੇ ਤੇ ਕਿਹਾ ਵੀ 1 ਤੋਂ ਲੈ ਕੇ 18, 20 ਤੱਕ ਪੜ੍ਹ। ਤੇ ਫਿਰ ਸਾਡੇ ਵਿੱਚ ਇੱਕ ਭਰਮ ਪਾਏ ਜਾ ਰਹੇ ਨੇ ਬਾਣੀ ਦੇ ਤੌਰ ਤੇ। ਪਹਿਲਾਂ ਤੇ ਭਰਮ ਹੋਰ ਹੀ ਬਹੁਤ ਨੇ, ਉਹ ਨਿਕਲ ਗਏ, ਪਰ ਅੱਜ ਗੁਰਬਾਣੀ ਦੇ ਵਿੱਚ ਵੀ ਭਰਮ ਦਿੱਤੇ ਜਾ ਰਹੇ ਨੇ। ਮਹਾਰਾਜ ਕਹਿੰਦੇ ਤੂੰ ਚੇਤਾ ਤੇ ਕਰ, ਤੂੰ ਸੰਗਤ ਤੇ ਕਰ, ਆ ਤੇ ਸਹੀ, ਬੈਠ ਤੇ ਸਹੀ। ਫਿਰ ਮਹਾਰਾਜ ਕਹਿੰਦੇ ਕਈ ਜੋੜ ਲੈਣਗੇ ਵੀ ਵਰ ਦੁਨਿਆਵੀ। ਮਹਾਰਾਜ ਕਹਿੰਦੇ ਇਹਦੀ ਗੱਲ ਨਹੀਂ ਮੈਂ ਕਰ ਰਿਹਾ ਸੱਜਣਾ, ਇਛ ਪੁੰਨੀ ਤੇਰੀ ਮਨ ਦੀ ਇੱਛਾ ਹੈ, ਤੇ ਵਡਭਾਗ ਤੂੰ ਵੱਡਾ ਹੋਣ ਵਾਲਾ, ਭਾਗਾਂ ਵਾਲਾ ਹੋਣ ਵਾਲਾ, ਵਰ ਕੀ ਕੀਤਾ ਹੈ, ਪ੍ਰਾਪਤੀ ਕੀ ਕੀਤੀ। ਹੁਣ ਆਪਣੇ ਸਾਰਿਆਂ ਦੇ ਬੱਚੇ ਸਕੂਲ ਵਿੱਚ ਪੜ੍ਹਦੇ ਨੇ। ਤੇ ਸਾਧ ਸੰਗਤ ਜੀ, ਹੁਣ ਆਪਾਂ ਨੂੰ ਸਾਲ ਦੇ ਬਾਅਦ ਹੀ ਹੁੰਦਾ ਵੀ ਸਾਡਾ ਬੱਚਾ ਅੱਵਲ ਦਰਜੇ ਤੇ ਆਵੇ, ਪਹਿਲੇ ਦਰਜੇ ਤੇ, ਆਪਾਂ ਹਰੇਕ ਹੀ ਕਹਿੰਦੇ ਆ। ਪਰ ਹੁਣ ਜੇ ਬੱਚਾ ਪੜ੍ਹੇ ਹੀ ਨਾ, ਆਪਾਂ ਮਿਹਨਤ ਕਰਦੇ ਜਾਈਏ, ਕਮਾਈ ਕਮਾ ਕਰਕੇ ਉਸ ਬੱਚੇ ਤੇ ਲਾਈ ਜਾਈਏ ਤੇ ਉਹ ਅਸਫਲ ਹੋ ਜਾਵੇ, ਆਪਾਂ ਉਹਦੀ ਦੇਖ ਰੇਖ ਨਾ ਕਰ ਸਕੀਏ, ਫਿਰ ਫਲ ਤੇ ਪ੍ਰਾਪਤ ਨਹੀਂ ਹੋਣਾ, ਕੋਈ ਵਰ ਨਹੀਂ ਆਪਾਂ ਨੂੰ ਮਿਲਣਾ ਗੁਰੂ ਦਾ। ਪਰ ਜਦੋਂ ਅਸੀਂ ਸਤਿਗੁਰਾਂ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਇਹ ਕੀਤੀ ਕਿ ਸੱਚੇ ਪਾਤਸ਼ਾਹ, ਇਹ ਜਿਹੜਾ ਬਾਲਕ ਬਖਸ਼ਿਆ ਈ, ਮਹਾਰਾਜ ਕਿਰਪਾ ਕਰ ਇਹਨੂੰ ਮੱਤ ਬਖਸ਼, ਇਹਦੀ ਸੁਰਤ ਬਣਾ ਅਤੇ ਸਤਿਗੁਰੂ ਜੀ ਵਿੱਦਿਆ ਬਖਸ਼ ਇਸ ਨੂੰ, ਅਤੇ ਉਸ ਬੱਚੇ ਨੂੰ ਨਾਲ ਲਿਆਂਦਾ ਛੋਟੇ ਜਿਹੇ ਨੂੰ।
ਕਿਉਂਕਿ ਬੀਜ ਲਾਇਆ ਹੈ। ਤੇ ਆਪਾਂ ਅੱਜ ਕਹਿ ਰਹੇ ਹਾਂ ਵੀ ਬੱਚੇ ਨਸ਼ਿਆਂ ਤੇ ਲੱਗ ਰਹੇ। ਜੇ ਅਸੀਂ ਗੁਰੂ ਘਰ ਵੱਲ ਤੋਰਿਆ ਹੁੰਦਾ ਨਾ ਬੱਚੇ ਨੂੰ, ਠੀਕ ਹੈ, ਆਪਾਂ ਆਖਦੇ ਹਾਂ ਵੀ ਗੁਰੂ ਘਰਾਂ ਦੇ ਵਿੱਚ ਵੀ ਕਈ ਮਸਲੇ ਖੜੇ ਹੋ ਰਹੇ ਨੇ ਅੱਜ ਕੱਲ੍ਹ, ਪਰ ਆਪਾਂ ਉਹਨਾਂ ਨੂੰ ਨਹੀਂ ਦੇਖਣਾ। ਆਪਾਂ ਸੰਗਤ ਰੂਪ ਵਿੱਚ ਹੋ ਕਰਕੇ ਗੁਰੂ ਕੇ ਗੋਲੇ ਬਣ ਕੇ, ਗੁਰੂ ਕੇ ਸੇਵਾਦਾਰ ਬਣ ਕੇ ਆ ਜਾਣਾ ਔਰ ਗੁਰੂ ਦੀ ਸੇਵਾ ਕਰਨੀ। ਔਰ ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਪਣੇ ਗੁਰੂ ਮਹਾਰਾਜ ਜੀ ਨੇ ਡਿਊਟੀ ਲਾਈ, ਉਹ ਆਪਾਂ ਡਿਊਟੀ ਕਰਨੀ, ਉਧਰ ਧਿਆਨ ਦੇਣਾ ਹੈ। ਗੁਰੂ ਮਹਾਰਾਜ ਕਹਿੰਦੇ ਤੈਨੂੰ ਉਹ ਵਡਭਾਗੀ ਕਰ ਦੇਵੇਗਾ, ਤੈਨੂੰ ਉਹ ਵਰ ਦੇ ਦੇਵੇਗਾ। ਮਿਲ ਸਹੀਆ ਮੰਗਲ ਗਾਵਈ ਗੀਤ ਗੋਵਿੰਦ ਅਲਾਏ। ਮਹਾਰਾਜ ਸੱਚੇ ਪਾਤਸ਼ਾਹ ਮਿਲ ਸਹੀਆ ਮਤਲਬ ਕੀ ਕਿ ਜਦੋਂ ਮਿਲ ਕੇ ਆਪਾਂ ਮੰਗਲ ਖੁਸ਼ੀ ਦੇ, ਸਤਿਗੁਰੂ ਜੀ ਕਹਿੰਦੇ ਗੀਤ ਆਤਮਿਕ ਆਨੰਦ ਪੈਦਾ। ਅੱਜ ਕੀ ਹੈ, ਮਨ ਦੇ ਵਿੱਚ ਆਪਣੇ ਤਪਸ਼ ਲੱਗੀ ਹੋਈ, ਮੈਂ ਆਹ ਕਰਨਾ, ਮੈਂ ਉਹ ਕਰਨਾ, ਮੈਨੂੰ ਆਹ ਪ੍ਰਾਪਤ ਨਹੀਂ ਹੋਇਆ। ਮਨ ਜਿਹੜਾ ਉਹ ਟਿਕਦਾ ਨਹੀਂ। ਮਹਾਰਾਜ ਕਹਿੰਦੇ ਸਿਫਤ ਸਲਾਹ ਕਦ ਸਤ ਸੰਗੀਆਂ ਦੇ ਵਿੱਚ, ਗੁਰੂ ਦੇ ਜਿਹੜੇ ਸੱਤ ਵਾਲੇ ਨੇ। ਤੇ ਮਹਾਰਾਜ ਕਹਿੰਦੇ ਪਰਮਾਤਮਾ ਅਕਾਲ ਪੁਰਖ ਦੇ ਅਲਾਪ ਕੀ ਗੀਤ ਅਲਾਪਿਆ ਕਰ, ਗੋਬਿੰਦ ਅਲਾਏ। ਮਹਾਰਾਜ ਕਹਿੰਦੇ ਗੀਤ ਅਲਾਪਿਆ ਕਰ, ਗੁਰਬਾਣੀਆਂ ਨੂੰ ਗਾਇਆ ਕਰ, ਬਾਣੀ ਨੂੰ ਪੜ੍ਹਿਆ ਕਰ, ਸੁਣਿਆ ਕਰ, ਵਿਚਾਰਿਆ ਕਰ, ਤੇ ਮਹਾਰਾਜ ਕਹਿੰਦੇ ਭਾਂਡੇ ਦੇ ਅੰਦਰ ਉਤਾਰਿਆ ਕਰ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨਾ ਲਾਏ। ਪਰ ਮਹਾਰਾਜ ਕਹਿੰਦੇ ਹੋਰ ਕੋਈ ਤੇਰੇ ਨੇੜੇ ਨਹੀਂ ਲੱਗਣਾ ਕਿਸੇ ਨੇ। ਜੇ ਤੂੰ ਆਖੇ ਵੀ ਮੈਂ ਦੂਜਿਆਂ ਦੇ ਕੋਲ ਜਾਵਾਂਗਾ, ਮਹਾਰਾਜ ਕਹਿੰਦੇ ਹਰ ਜਿਹਾ ਅਵਰ ਨਾ ਦਿਸਈ, ਕਿਹਦੇ ਵਰਗਾ? ਪਰਮਾਤਮਾ ਵਰਗਾ। ਤੈਨੂੰ ਹੋਰ ਕੋਈ ਬਰਾਬਰੀ ਕਰਨ ਜੋਗਾ? ਮਹਾਰਾਜ ਕਹਿੰਦੇ ਨਹੀਂ, ਪਰਮਾਤਮਾ ਵਰਗਾ ਕੋਈ ਨਹੀਂ, ਅਕਾਲ ਪੁਰਖ ਵਰਗਾ ਕੋਈ ਨਹੀਂ, ਉਸ ਦੀ ਬਰਾਬਰੀ ਕੋਈ ਕਰ ਸਕਣ ਵਾਲਾ ਹੀ ਨਹੀਂ ਇਸ ਦੁਨੀਆ ਦੇ ਵਿੱਚ, ਇਸ ਬ੍ਰਹਮੰਡਾਂ ਦੇ ਵਿੱਚ ਜੋ ਸਾਜਿਆ ਹੈ। ਮਹਾਰਾਜ ਕਹਿੰਦੇ ਪਰ ਅੱਜ ਬਰਾਬਰੀ ਕੀਤੀ ਜਾ ਰਹੀ, ਕੋਈ ਗੁਰੂ ਦੇ ਬਰਾਬਰ ਬੈਠ ਕਰਕੇ ਕੁਝ ਕਰੀ ਜਾ ਰਹੇ, ਕੋਈ ਕੁਝ ਕਰੀ ਜਾ ਰਿਹਾ। ਅਸੀਂ ਦੇਖਦੇ ਵੀ ਹਾਂ ਸਭ ਕੁਝ, ਹਾਲਾਤਾਂ ਨੂੰ ਜਾਣਦੇ ਹੋਏ ਫਿਰ ਚੁੱਪਚਾਪ। ਤੇ ਮਹਾਰਾਜ ਕਹਿੰਦੇ ਇਹਦੇ ਨਾਲ ਮੈਨੂੰ ਫਰਕ ਨਹੀਂ ਪੈਣਾ, ਇਹਨੂੰ ਮਹਾਰਾਜ ਕਹਿੰਦੇ ਉਹਦੇ ਨਾਲ ਉਸੇ ਨੂੰ ਫਰਕ ਪਵੇਗਾ ਜਿਹੜਾ ਕਰ ਰਿਹਾ ਹੈ ਮੇਰੀ ਬਰਾਬਰੀ। ਆਪਾਂ ਦੇਖਦੇ ਹਾਂ ਨਾ ਵੀ ਵਿਗਿਆਨ ਖੋਜ ਕਰਦੇ ਵੀ ਅਸੀਂ ਉੱਪਰ ਚਲੇ ਗਏ, ਤੇ ਸਾਧ ਸੰਗਤ ਜੀ ਘਾਟਾ ਵੀ ਖਾਂਦੇ ਨੇ। ਜਦੋਂ ਪਰਮਾਤਮਾ ਦੀ ਹੱਦ ਲੱਭਦੇ ਨੇ ਨਾ, ਫਿਰ ਉਹਨਾਂ ਦੀ ਹੱਦ ਪਰਮਾਤਮਾ ਕਰ ਦਿੰਦਾ। ਮਹਾਰਾਜ ਕਹਿੰਦੇ ਤੈਨੂੰ ਸਾਜਿਆ, ਸੰਸਾਰ ਦੇ ਵਿੱਚ ਪੈਦਾ ਕਰ ਦਿੱਤਾ, ਤੈਨੂੰ ਖਾਣ ਨੂੰ ਦੇ ਦਿੱਤਾ, ਤੈਨੂੰ ਪਹਿਨਣ ਨੂੰ ਦੇ ਦਿੱਤਾ, ਤੈਨੂੰ ਭੇਜਿਆ ਸੀ ਸਿਮਰਨ ਕਰਨ ਵਾਸਤੇ, ਤੈਨੂੰ ਇਹ ਨਹੀਂ ਭੇਜਿਆ ਸੀ ਕਿ ਇਸ ਬ੍ਰਹਿਮੰਡ ਨੂੰ ਕਾਲਾ ਕਰ ਦੇ, ਇਸ ਧਰਤੀ ਨੂੰ ਕਾਲਾ ਕਰ ਦੇ, ਇੱਥੇ ਤੂੰ ਗੰਦਗੀ ਫੈਲਾ ਦੇ। ਮਹਾਰਾਜ ਕਹਿੰਦੇ ਤੂੰ ਸਾਰਾ ਕੁਝ ਹੀ ਗੰਦਾ ਕਰੀ ਜਾ ਰਿਹਾ ਹੈ। ਤੇ ਸਤਿਗੁਰੂ ਜੀ ਕਹਿੰਦੇ ਇਹ ਤੇਰੇ ਭਾਗਾਂ ਦੇ ਵਿੱਚ ਜਿਹੜਾ ਮਹਾਰਾਜ ਜੀ ਨੇ ਫਲ ਗੁਣ ਦੀ ਗੱਲ ਦੱਸੀ ਹੈ ਨਾ, ਇਹ ਸਮਾਪਤੀ ਤੇ ਮਹਾਰਾਜ ਜੀ ਨੇ ਆਪਾਂ ਨੂੰ ਦੱਸ ਦੇਣਾ ਹੈ। ਹਾਲਤ।